ਇਮੀਗ੍ਰੇਸ਼ਨ ਫਰਾਡ ਪੀੜਤ ਕਮੇਟੀ ਦੇ ਪ੍ਰਧਾਨ ਸਰਦਾਰ ਹਰਸ਼ਰਨ ਸਿੰਘ ਜੀ ਜੋ ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਨੁਮਾਇੰਦੇ ਵੀ ਹਨ ਔਰ ਅੱਜ ਜਿਹੜੀ ਮੀਡੀਆ ਸਾਡੇ ਇੱਥੇ ਆਵਾਜ਼ ਪੰਜਾਬ ਦੇ ਪੀੜਤ ਲੋਕਾਂ ਦੀ ਉਠਾਉਣ ਵਾਸਤੇ ਆਈ ਹੋਈ ਹੈ ਅਸੀਂ ਉਹਨਾਂ ਦਾ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਕਿ ਜੋ ਪੰਜਾਬ ਦੇ ਇਮੀਗ੍ਰੇਸ਼ਨ ਫਰਾਡ ਕਮੇਟੀ ਕੀ ਬਣਾਉਣ ਦੀ ਜ਼ਰੂਰਤ ਕਉ ਪਈ ਉਹਦੇ ਬਾਰੇ ਜੋ ਪੰਜਾਬ ਦੇ ਲੋਕ ਬਹੁਤ ਵੱਡੇ ਫਰਾਡ ਦੇ ਠੱਗੀ ਦੇ ਸ਼ਿਕਾਰ ਹੋਏ ਐ ਉਹ ਲਗਭਗ 1000 ਕਰੋੜ ਰੁਪਏ ਦਾ ਸਕੈਂਡਲ ਐ ਜਿਹੜਾ ਕਈ 2-3 ਸਾਲਾਂ ਦੇ ਵਿੱਚ ਵਿੱਚ ਅਸੀਂ ਕੱਢ ਕੇ ਸਾਹਮਣੇ ਲੈ ਕੇ ਆਏ ਔਰ ਇੱਕ ਕਮੇਟੀ ਬਣਾਉਣ ਦੀ ਜ਼ਰੂਰਤ ਇਸ ਕਰਕੇ ਪਈ ਕਿ ਪੰਜਾਬ ਸਰਕਾਰ ਜੋ ਕੰਮ ਕਰਨ ਦੀ ਨੀਦ ਸੁੱਤੀ ਹੋਈ ਆ ਔਰ ਇਹ ਜਿਹੜੇ ਫਰਾਡ ਏਜੰਸੀਆਂ ਕੰਪਨੀਆਂ ਜਿਹੜੀਆਂ ਇਮੀਗ੍ਰੇਸ਼ਨ ਦੇ ਨਾਂ ਤੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਬੈਠ ਕੇ ਲੋਕਾਂ ਦਾ ਸ਼ੋਸ਼ਣ ਕਰ ਰਹੀ ਐ ਉਹਨਾਂ ਤੇ ਅਸੀਂ ਰਿਕਵੈਸਟ ਕਰਕੇ ਮੀਡੀਆ ਦੇ ਥਰੂ ਸਰਕਾਰ ਕੋਲੇ ਆਪਣੀ ਗੱਲ ਰੱਖਣ ਵਾਸਤੇ ਆਏ ਹੋਈ ਆ ਇਮੀਗ੍ਰੇਸ਼ਨ ਫਰਾਡ ਜਿਹੜਾ ਹੈਗਾ ਉਹ ਇੱਕ ਕਮੇਟੀ ਇੱਕ ਕੰਪਨੀ ਦਾ ਕੰਮ ਨਹੀਂ ਐ ਕਈ ਕੰਪਨੀਆਂ ਸੀਗੀਆਂ ਪਿਛਲੇ 2000 14 15 ਤੋਂ ਲੈ ਕੇ ਪੰਜਾਬ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਬੈਠ ਕੇ ਕਿਵੇਂ ਲੋਕਾਂ ਦਾ ਸ਼ੋਸ਼ਣ ਕੀਤਾ ਗਿਆ ਕਿਵੇਂ ਲੋਕਾਂ ਨੂੰ ਫਰਾਡ ਕਰਕੇ ਲੁੱਟਿਆ ਗਿਆ ਬਾਹਰ ਵੀਜ਼ਾ ਦੇਣ ਦੇ ਨਾਤੇ ਔਰ ਕੋਈ ਵੀਜ਼ਾ ਨਹੀਂ ਮਿਲਿਆ ਇਹ ਕੰਪਨੀਆਂ ਕੰਮ ਕਿਵੇਂ ਕਰਦੀਆਂ ਇਹ ਜਦੋਂ ਇਹਨਾਂ ਦਾ ਫਰਾਡ ਵੱਡਾ ਹੋ ਜਾਂਦਾ ਹੈ ਤੇ ਇਹ ਚੰਡੀਗੜ੍ਹ ਤੇ ਜ਼ਿਆਦਾਤਰ ਮੁਹਾਲੀ ਦੇ ਪਿਛਲੇ ਕਈ ਸਾਲਾਂ ਤੋਂ ਦਫ਼ਤਰ ਖੋਲ੍ਹ ਕੇ ਬੈਠੀਆਂ ਤੇ ਫਿਰ ਉਸ ਬੰਦੇ ਨੂੰ ਪਾਸੇ ਕਰ ਦਿੰਦੀਆਂ ਤੇ ਫਿਰ ਨਵੇਂ ਬੰਦੇ ਲਿਆ ਕੇ ਫਰਾਡ ਕਰਨਾ ਸ਼ੁਰੂ ਕਰ ਦਿੰਦੀ ਹੈ ਇਹਦੇ ਵਿੱਚੋਂ ਇੱਕ ਅਸੀਂ ਆ ਫੋਟੋ ਦਿਖਾਉਣਾ ਚਾਹਾਂਗੇ ਕਿ ਜਿਹੜੀਆਂ 5-6 ਕੰਪਨੀਆਂ ਜਿਨ੍ਹਾਂ ਨੇ ਜਿਆਦਾ ਵੱਡਾ ਫਰੋਡ ਕੀਤਾ ਉਹਨਾਂ ਬਾਰੇ ਪ੍ਰਧਾਨ ਜੀ ਅੱਗੇ ਦੱਸਣਗੇ ਇਹਨਾਂ ਦੀ ਇੱਕ ਇਹ ਲੇਡੀਜ਼ ਤੇ ਇਹਦੇ ਘਰ ਵਾਲਾ ਇਹਦਾ ਨਾਂ ਹੈਗਾ ਡਾਕਟਰ ਰੀਤ ਅਸਲ 'ਚ ਇਹਦਾ ਨਾਂ ਹਰਪ੍ਰੀਤ ਕੌਰ ਹੈ ਔਰ ਇਹਦੇ ਘਰ ਵਾਲਾ ਤੇ ਇਹ ਦੋਨੇ ਜਿਆਦਾ ਬਹੁਤ ਵੱਡੇ ਫਰੋਡ ਦੇ ਮਾਸਟਰਮਾਈਂਡ ਹੈ ਮਾਲਕ ਨਹੀਂ ਹੈ ਮਾਲਕ ਇਹਨਾਂ ਦੇ ਮਗਰ ਕੋਈ ਹੋਰ ਹੈ ਔਰ ਇਹਨਾਂ ਨੂੰ ਉਤਸ਼ਾਹਿਤ ਕਰਨ ਵਾਲਾ ਕੌਣ ਹੈ ਪੰਜਾਬ ਸਰਕਾਰ ਦੇ ਮੰਤਰੀ ਕੇਂਦਰ ਦਾ ਮੰਤਰੀ ਆ ਇੱਕ ਕੇਂਦਰ ਦਾ ਮੰਤਰੀ ਆ ਜਿਹੜਾ ਇਹਨੂੰ ਸਨਮਾਨਤ ਕਰ ਰਿਹਾ ਆ ਆ ਸਾਡੇ ਪੰਜਾਬ ਦੇ ਭਗਵੰਤ ਮਾਨ ਨੂੰ ਮੈਂ ਦਿਖਾਉਣਾ ਚਾਹੁੰਦਾ ਸੀਐਮ ਸਾਹਿਬ ਨੂੰ ਕਿ ਉਹਨਾਂ ਦਾ ਇੱਕ ਮੰਤਰੀ ਆ ਜੋ ਸਿੱਖਿਆ ਮੰਤਰੀ ਰਿਹਾ ਮੀਤ ਥੇਅਰ ਔਰ ਸਨਮਾਨਤ ਕਰਨਾ ਹੋਵੇ ਸਰਕਾਰ ਨੇ ਕਿਸੇ ਨੂੰ ਵੀ ਤਾਂ ਉਹ ਸਨਮਾਨਤ ਕਰਨ ਵਾਸਤੇ ਉਹਦੀ ਪਹਿਲਾਂ ਲਾਈਫ ਬਾਰੇ ਪੁੱਛਿਆ ਜਾਂਦਾ ਔਰ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਕਿ ਸਨਮਾਨਤ ਦੇ ਯੋਗ ਹੈ ਵੀ ਕਿ ਨਹੀਂ ਕੀ ਪੰਜਾਬ ਸਰਕਾਰ ਦੇ ਮੰਤਰੀ ਜੋ ਸਿਕਾ ਮੰਤਰੀ ਰਹੇ ਅਮੀਤ ਇਹਰਜੀ ਮੈਂ ਉਹਨਾਂ ਨੂੰ ਔਰ ਸੀਐਮ ਸਾਹਿਬ ਨੂੰ ਇੱਕ ਮੀਡੀਆ ਦੇ ਥਰੂ ਸਵਾਲ ਵੀ ਕਰਨਾ ਚਾਹਣਾ ਹੈ ਕਿ ਤੁਸੀਂ ਇਹਨਾਂ ਨੂੰ ਸਨਮਾਨਤ ਕੀਤਾ ਜਾਂ ਪੰਜਾਬ ਦੇ ਲੋਕਾਂ ਨੂੰ ਲੁੱਟਣ ਵਾਸਤੇ ਇਹਨਾਂ ਦੀ ਇੱਕ ਐਡ ਕਰ ਰਹੇ ਹੋ ਕਿ ਇਹਨਾਂ ਕੋਲ ਜਾਓ ਔਰ ਆਪਣਾ ਛੋਸ਼ਣ ਕਰਾਓ ਲੋਕਾਂ ਨੂੰ ਤੁਸੀਂ ਦਿਖਾ ਰਹੇ ਹੋ ਸਨਮਾਨਤ ਕਰਕੇ ਕਿ ਇਹਨਾਂ ਨੂੰ ਅਸੀਂ ਬਹੁਤ ਚੰਗਾ ਗਿਣਦੇ ਹਾਂ ਤੇ ਜਿਹੜੇ ਬੰਦੇ ਹੁਣੇ ਫਰਾਡ ਕਰਕੇ ਭੱਜੇ ਹੈ ਪੰਜਾਬ ਸਰਕਾਰ ਦਾ ਕੋਈ ਵੀ ਅਧਿਕਾਰੀ ਚਾਹੇ ਉਹ ਚੰਡੀਗੜ੍ਹ ਦਾ ਹੈ ਚਾਹੇ ਉਹ ਪੰਜਾਬ ਦਾ ਹੈ ਸਬੰਧਤ ਸਾਰੇ ਅਧਿਕਾਰੀਆਂ ਕੋਲੇ ਕੰਪਲੇਂਡਾ ਦੇ ਦੇ ਥੱਕ ਚੁੱਕੇ ਆ ਕੋਈ ਸੁਣਵਾਈ ਨਹੀਂ ਹੁੰਦੀ ਇੰਨਾ ਜਿਹੜੀਆਂ ਕੰਪਨੀਆਂ ਐ ਜਿਹੜੀਆਂ ਜ਼ਿਆਦਾਤਰ ਮਹਾਲੀ ਤੇ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬੈਠੀਆਂ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਨੰਬਰ ਨਹੀਂ ਐ ਔਰ ਬਿਗੈਰ ਰਜਿਸਟ੍ਰੇਸ਼ਨ ਦੇ ਇਹ ਬੰਦੇ ਕਿਵੇਂ ਲੁੱਟ ਰਹੇ ਆ ਲੋਕਾਂ ਨੂੰ ਖੁਦ ਮੈਂ ਇੰਨਾਂ ਚੀਜ਼ਾਂ ਦਾ ਪੀੜਤ ਐ ਕਿ ਜੋ ਕਈ ਸਾਲ ਪਹਿਲਾਂ ਸੈਕਟਰ 5 ਦੇ ਵਿੱਚ ਇੱਕ ਕੰਪਨੀ ਹੁੰਦੀ ਸੀ ਉਹਦਾ ਇੱਕ ਕਰਿੰਦਾ ਸੀਗਾ ਅਨਿਲ ਅੱਜ ਕੱਲ ਉਹ 17 ਸੈਕਟਰ ਬੌਸ ਕੰਪਨੀ ਦੇ ਨਾਂ ਤੇ 17 ਸੈਕਟਰ ਮੋਚੀ ਦੇ ਉੱਪਰ ਔਰ ਇੱਕ ਜਲੰਧਰ ਬੌਸ ਕੰਪਨੀ ਬਣਾ ਕੇ ਬੈਠਾ ਹੈ 5.5 ਲੱਖ ਰੁਪਈਆ ਇੱਕ ਬੱਚੇ ਤੋਂ ਉਹਨਾਂ ਨੇ ਲਿਆ ਔਰ ਉਹ ਬੱਚਿਆਂ ਦਾ ਨਾਂ ਵੀਜ਼ਾ ਹੈ ਨਾ ਹੋਰ ਜਦੋਂ ਵੀਜ਼ਾ ਦੀ ਗੱਲ ਕਰਦੇ ਆ ਤੇ ਗਰੰਟੀ ਕਰਦੇ ਆ ਕਿ ਅਸੀਂ ਵੀਜ਼ਾ ਲਵਾਵਾਂਗੇ ਲੇਕਿਨ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਵੀਜ਼ਾ ਵੀ ਨਹੀਂ ਆਇਆ ਔਰ ਪੈਸਾ ਵੀ ਨਹੀਂ ਮੁੜਦਾ ਇਸ ਤਰ੍ਹਾਂ ਬਹੁਤ ਜ਼ਿਆਦਾ ਲੋਕ ਪੀੜਤ ਹੈਗੇ ਲੋਕਾਂ ਪੰਜਾਬ ਦੇ ਜਿਸ ਕਰਕੇ ਜਦੋਂ ਪੀੜਤ ਲੋਕ ਇਕੱਠੇ ਹੋ ਹੋ ਕੇ ਇਹਨਾਂ ਦੇ ਬਾਅਦ ਅੱਗੇ ਜਾਂਦੇ ਆ ਤਾਂ ਇਹਨਾਂ ਨੇ ਜ਼ਿਆਦਾਤਰ ਚੰਡੀਗੜ੍ਹ ਦੀ ਪ੍ਰਸ਼ਾਸਨਿਕ ਜਿਹੜੀ ਪ੍ਰਬੰਧਕ ਉਹ ਇਹਨਾਂ ਨੂੰ ਸਪੋਰਟ ਕਰਦੇ ਇਹਨਾਂ ਨੇ ਮਾਰਸ਼ਲ ਗੁੰਡੇ ਰੱਖੇ ਹੋਏ ਆ ਔਰ ਕਿਸੇ ਨੂੰ ਉੱਥੇ ਫੜਕਣ ਤੱਕ ਨਹੀਂ ਦਿੰਦੇ ਔਰ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਦੇ ਨਾਲ ਨਾਲ ਲੈਂਡ ਆਰਡਰ ਦੀ ਜਿਹੜੀ ਜ਼ਿੰਮੇਵਾਰੀ ਹੈ ਸਾਡੇ ਪ੍ਰਸ਼ਾਸਨ ਦੀ ਬਹੁਤ ਅਧਿਕਾਰੀਆਂ ਦੀ ਉਹ ਇਹਨਾਂ ਨੂੰ ਕਵਰਿੰਗ ਦਿੰਦੇ ਆ ਜਦੋਂ ਜਦ ਕਿ ਕੁਝ ਦਿਨ ਪਹਿਲਾਂ ਸਤਨਾਮ ਦਾਊ ਜੀ ਦੀ ਅਧਿਖਸ਼ਤਾ ਹੇਠ ਅਸੀਂ ਚੰਡੀਗੜ੍ਹ ਐਸਐਸਪੀ ਦਫ਼ਤਰ ਦਾ ਘਰਾਉ ਵੀ ਕੀਤਾ ਸੀ ਉੱਥੇ ਇੱਕ ਇਸੇ ਤਰ੍ਹਾਂ ਦੀ ਆਵਾਜ਼ ਉਠਾ ਕੇ ਗਏ ਸੀ ਕਿ ਇਹਨਾਂ ਤੇ ਕਾਰਵਾਈ ਕਰੋ ਕੋ ਪਿਛਲੇ 1 ਮਹੀਨੇ ਤੋਂ ਕੋਈ ਕਾਰਵਾਈ ਨਹੀਂ ਹੋਈ ਅੱਜ ਇਹ ਕਮੇਟੀ ਦੇ ਸਾਡੇ ਨਾਲ ਪ੍ਰਧਾਨ ਜੀ ਬੈਠੇ ਆ ਅੱਗੇ ਦੀ ਗੱਲ ਤੁਹਾਨੂੰ ਇਹ ਦੱਸਣਗੇ ਕਿ ਕਿਵੇਂ ਲੋਕਾਂ ਨੂੰ ਲੁੱਟਿਆ ਜਾ ਰਿਹਾ ਔਰ ਇਹਨਾਂ ਕੰਪਨੀਆਂ ਦੇ ਜਿਹੜੇ ਮਾਸਟਰਮਾਈਂਡ ਹੈ ਉਹ ਇਹਨਾਂ ਦੇ ਇੱਕ ਮਾਲਕ ਨਹੀਂ ਆਏ ਸਿਰਫ ਕਰਿੰਦੇ ਆ ਇਹਨਾਂ ਦੇ ਮਗਰ ਕੌਣ ਹੈ ਹੋ ਸਕਦਾ ਇਹਨਾਂ ਦੇ ਮਗਰ ਰਾਜਨੀਤੀ ਸਪੋਰਟ ਵੀ ਹੋਵੇ ਸੀਐਮ ਸਾਹਿਬ ਨੂੰ ਮੈਂ মিডিਆ ਦੇ ਥਰੂ ਅੱਜ ਇੱਕ ਰਿਕਵੈਸਟ ਕਰਨ ਆਇਆ ਕਿ ਤੇਰੇ ਸਿੱਖਿਆ ਮੰਤਰੀ ਨੇ ਇਹਨਾਂ ਨੂੰ ਸਨਮਾਨਤ ਕੀਤਾ ਜੋ ਪੰਜਾਬ ਦੇ ਬਹੁਤ ਵੱਡੇ ਲਟੇਰੇ ਹੈ ਪੰਜਾਬ ਸਰਕਾਰ ਨੂੰ ਦੇਖ ਕੇ ਜਿਵੇਂ ਇਹ ਲੁੱਟ ਰਹੇ ਆ ਲੋਕਾਂ ਨੂੰ ਜਿਹੜੇ ਅਫਗਾਨੀ ਅਫਗਾਨਿਸਤਾਨੀ ਲਟੇਰੇ ਆਉਂਦੇ ਹੁੰਦੇ ਸੀ ਦੇਸ਼ ਨੂੰ ਲੁੱਟਣ ਸਾਡੇ ਨੂੰ ਉਹਨਾਂ ਨੂੰ ਵੀ ਸ਼ਰਮ ਆਉਂਦੀ ਹੋਊਗੀ ਕਿ ਸਾਡੇ ਨਾਲ ਉਹ ਅੱਗੇ ਲੰਘੇ ਔਰ ਇੰਨੇ ਕਾਸੀਂ ਦੁਖੀ ਆ ਇਹਨਾਂ ਲੋਕਾਂ ਤੋਂ ਕਿ ਕੀ ਪੰਜਾਬ ਸਰਕਾਰ ਕੁੰਭ ਕਰਨ ਦੀ ਨੀਂਦ ਜਾਗੀ ਹੋਈ ਹੈ ਤੇ ਅੱਜ ਸਾਨੂੰ মিডিਆ ਦਾ ਸਹਾਰਾ ਲੈ ਕੇ ਅਸੀਂ মিডিਆ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਆਵਾਜ਼ ਹੈ ਜਿਹੜੀ ਬੁਲੰਦ ਕਰਨ ਵਾਸਤੇ ਇੱਥੇ ਆਏ ਹੋਏ ਐ ਅੱਗੇ ਇਹਨਾਂ ਬਾਰੇ ਗੱਲਬਾਤ ਹੈ ਜਿਹੜੀ ਉਹ ਪ੍ਰਧਾਨ ਜੀ ਕਰਨਗੇ ਮੈਂ ਸਾਰੇ ਹੀ ਬਹੁਤ ਹੀ ਸਤਿਕਾਰਯੋਗ মিডিਆ ਨੂੰ ਅੱਜ ਮੈਂ ਰਿਕੁਐਸਟ ਕਰਦਾ ਬੇਨਤੀ ਕਰਦਾ ਤੁਹਾਡੇ ਥਰੂ ਇਹ ਜਿਹੜਾ ਬਹੁਤ ਵੱਡਾ ਸਕੈਂਡਲ ਹੈ ਇਹ ਮੰਗਾ ਹੋ ਸਕਦਾ ਮੇਰੀ ਬੇਨਤੀ ਆ ਵੀ ਤੁਸੀਂ ਸਾਰੇ ਜਿਹੜੇ ਚੈਨਲ ਆਇਓ ਬਹੁਤ ਜ਼ਿੰਮੇਵਾਰ ਹੋ ਜਿਸ ਤਰ੍ਹਾਂ ਆਪਾਂ ਕਸਾਨੀ ਸੰਘਰਸ਼ ਦੇ ਵਿੱਚ ਸਾਨੂੰ ਪੰਜਾਬ ਦੇ মিডিਏ ਨੇ ਉਹਦੀ মিডিਆ ਜਿਸ ਵੇਲੇ ਕਿ ਨੈਗੇਟਿਵ ਚੱਲ ਰਿਹਾ ਸੀਗਾ ਸਾਨੂੰ ਪੰਜਾਬ ਦੇ মিডিਏ ਨੇ ਬਹੁਤ ਵੱਡੀ ਸਪੋਰਟ ਕੀਤੀ ਸੀ ਉਹ ਜਿਹੜਾ ਸਾਰਾ ਦੁਨੀਆ ਦਾ ਵਰਲਡ ਦਾ ਇੱਕ ਸੰਘਰਸ਼ ਜਿਹੜਾ ਉਹ ਬਣਿਆ ਤੇ ਅੱਜ ਤੁਹਾਨੂੰ ਬੇਨਤੀ ਆ ਵੀ ਤੁਸੀਂ ਸਾਡੇ ਵਿੱਚੋਂ ਹੀ ਹੋ ਤੁਸੀਂ ਬਹੁਤੇ ਇਹਨਾਂ ਅਮੀਰਾਂ ਦੇ ਬੰਦੇ ਨਹੀਂ ਸਾਰੇ ਵਰਕਰ ਹਾਂ ਸਾਰੇ ਮਿਹਨਤੀ ਹਾਂ ਮੈਂ ਬੇਨਤੀ ਕਰਦਾ ਵੀ ਜਿਹੜਾ ਆ ਇਹ ਅੱਜ ਸਾਡਾ ਇਹ ਮਕਸਦ ਹੈ ਇਹਨੂੰ ਤੁਸੀਂ ਸਾਰੇ মিডিਆ ਨੂੰ ਪੂਰੀ ਤਰ੍ਹਾਂ ਆਪਣੀ ਇਮਾਨਦਾਰੀ ਨਾਲ ਨਸ਼ਰ ਕਰੋਗੇ ਆ ਮੇਰੇ ਕੋਲ ਇੱਕ ਸਰਦਾਰ ਵੀਜ਼ਾ ਹਾਊਸ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ 17 ਸੈਕਟਰ ਚ ਪਹਿਲਾਂ ਇੱਕ ਕੰਪਨੀ ਖੋਲੀ ਆ ਫਿਰ ਇਹ ਵੀਜ਼ਾ ਲੈਂਡ ਦੇ ਉੱਤੇ ਖੋਲੀ ਆ 70 ਸੈਕਟਰ ਵਿੱਚ ਫਿਰ ਦੀ ਜੈਲੋ ਜੈਲੋ ਵਾਲੀ ਇਹ ਵੀ ਮਹਾਲੀ ਦੇ ਵਿੱਚ ਸੀਗੀ ਜੀ ਹੀਰਾ ਕੰਸਲਟੈਂਟ ਇਹ ਚੰਡੀਗੜ੍ਹ ਮਹਾਲੀ ਦੇ ਵਿੱਚ ਵੀਜ਼ਾ ਬਾਸਟ ਇਮੀਗ੍ਰੇਸ਼ਨ ਰਿਲੇਸ਼ਨ ਚੰਡੀਗੜ੍ਹ ਚੰਡੀਗੜ੍ਹ ਜੀ ਮੂਵ ਟੂ ਅਬਰਾਡ ਤੇ ਇਹ ਵੀ ਚੰਡੀਗੜ੍ਹ ਜਿਹੜੀ 9 ਡੀ ਸੈਕਟਰ ਦੇ ਵਿੱਚ ਜਿਹਦੇ ਵਿੱਚ ਮੈਂ ਖੁਦ ਪ੍ਰੀਤ ਹੋਇਆ ਮੇਰੀ ਆਪਣੀ ਬੇਟੀ ਦਾ 6,64,000 ਰੁਪਇਆ ਜਿਹੜਾ 21 ਚ ਦਿੱਤਾ ਸੀਗਾ ਇਹਨਾਂ ਨੇ ਸਿਰਫ 4 ਮਹੀਨੇ ਦਾ ਲਾ ਕੇ ਵੀ ਅਸੀਂ ਵੀਜ਼ਾ ਵੀ ਦੇਾਂਗੇ ਸ਼ਾਰਟ ਟਰਮ 6 ਮਹੀਨੇ ਦਾ ਸਾਰਾ ਖਰਚਾ ਪਲੱਸ ਅਸੀਂ ਕਨਵਰਟ ਕਰਕੇ ਦੇਾਂਗੇ ਉਹਨੂੰ ਵਰਕ ਪਰਮਿਟ ਵਿੱਚ ਉਹ ਕਮਿਟਮੈਂਟ ਸੀ ਉਹ ਸਾਡੇ ਕੋਲ ਸਾਰੇ ਡਾਕੂਮੈਂਟ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੇ ਸਾਨੂੰ ਸਾਈਨ ਕਰਕੇ ਜਿਹੜਾ ਐਗਰੀਮੈਂਟ ਵੀ ਦਿੱਤਾ ਆ ਵੀ ਪੈਸੇ ਆਏ ਨੇ ਸਾਰੇ ਇਹਨਾਂ ਦੇ ਕਾਊਂਟਾਂ 'ਚ ਆਏ ਆ ਪੈਸੇ ਪਰ ਜਿਸ ਵੇਲੇ ਇੱਥੇ ਦੋ ਚਾਰ ਵਾਰੀ ਮੈਨੂੰ ਆਉਣ ਦਾ ਮੌਕਾ ਮਿਲਿਆ ਉਹਦੇ ਵਿੱਚ ਇਹਨਾਂ ਨੇ ਪਹਿਲਾਂ ਇਕੱਠੇ ਨਹੀਂ ਸੀ ਹੋਣ ਦਿੰਦੇ ਬੰਦਿਆਂ ਨੂੰ ਫਿਰ ਜਿਸ ਵੇਲੇ ਇਹ ਲੇਟ ਹੋ ਗਏ ਆਪਾਂ ਸਾਲ ਤੋਂ ਉੱਪਰ ਹੋ ਗਿਆ ਡੇਢ ਸਾਲ ਹੋ ਗਿਆ ਜਿਸ ਵੇਲੇ ਅਸੀਂ ਇਹਨੂੰ ਸੀਰੀਅਸ ਲਿਆ ਵੀ ਇਹ ਤਾਂ ਕੁਝ ਹੋਰ ਗੜਬੜ ਚੱਲਦੀ ਆ ਫਿਰ ਇਹ ਬੰਦੇ ਕੁਝ ਸਪੀਡਤ ਬੰਦੇ ਸਾਨੂੰ ਇੱਥੇ ਮਿਲੇ ਜਿਹੜੀ ਕਮੇਟੀ ਬਣਾਉਣ ਦੀ ਗੱਲ ਕੀਤੀ ਆ ਮੈਂ ਬੜਾ ਲਾਈਟਲੀ ਲੈ ਰਿਹਾ ਸੀਗਾ ਕਦੇ-ਕਦੇ ਫੋਨ ਕਰ ਦੇਣਾ ਜੀ ਸਾਡੇ ਨੂੰ ਤੁਸੀਂ ਪੈਸੇ ਪਾ ਦੇਣੇ ਆ ਜੇ ਵੀਜ਼ਾ ਨਹੀਂ ਆਇਆ ਉਹਦੇ ਤੇ ਹੋਇਆ ਕਿਉਂਕਿ ਮੇਰਾ ਇੱਕ ਵੱਡਾ ਸੰਘਰਸ਼ ਦਾ ਨੌ ਸੀਗਾ ਜੀ ਕੋਈ ਪਹਿਲਾਂ ਮੈਂ ਸਰਵਿਸ ਕੀਤੀ ਹੈ ਹਰਚੰਦ ਸਿੰਘ ਮੇਰਾ ਨੌ ਆ ਜੀ ਤੇ ਉਹਦੇ ਵਿੱਚ 31 ਸਾਲ ਦਾ ਜਿਹੜਾ ਮੇਰਾ ਆਪਣਾ ਸੀਗਾ ਫਿਰ ਮੈਨੂੰ ਉੱਥੇ ਸਟੈਂਡ ਲੈਣਾ ਪਿਆ ਉੱਥੇ ਵੀ ਅਸੀਂ ਇੱਕ ਵਾਈਟ ਡਾਉਨਡੀਚ ਕੀਤੀ ਸੀ ਅੱਜ ਅਸੀਂ ਬੰਦਿਆ ਉਹਨੇ ਚਣੇ ਦੇ ਬੰਦੇ ਕੀਤੇ ਕਿਉਂਕਿ ਧਾਰਾ 144 ਚੰਡੀਗੜ੍ਹ ਦੇ ਵਿੱਚ ਲੱਗੀ ਹੋਈ ਇਸ ਕਰਕੇ ਉਹ ਸਾਰੇ ਗਰੁੱਪ ਨੂੰ ਜਿਹੜਾ ਅਸੀਂ ਕਾਲ ਘੱਟ ਕੀਤਾ ਵੀ ਜਿਹੜੇ ਸਾਡੇ ਕਮੇਟੀ ਮੈਂਬਰ ਆ ਇਹ ਅਸੀਂ ਇੱਕ ਸੰਘਰਸ਼ ਕਮੇਟੀ ਜਿਹੜੀ ਇਹ ਬਣਾਈ ਹੈਗੀ ਆ ਉਹਦੇ ਵਿੱਚ ਜੈਲੂ ਲੀਫ ਵਾਲੇ ਵੀ ਬੰਦੇ ਸਾਡੇ ਨਾਲ ਬੈਠੇ ਨੇ ਤੇ ਇਹ ਵੀ ਪੀੜਤਾਂ ਬਹੁਤ ਕਰ ਰਹੇ ਨੇ ਕੋਸ਼ਿਸ਼ ਸਾਰੇ ਹੀ ਅਸੀਂ ਡੀਜੀਪੀ ਨੂੰ ਚੰਡੀਗੜ੍ਹ ਨੂੰ ਆਈਜੀ ਚੰਡੀਗੜ੍ਹ ਨੂੰ ਤੇ ਐਸਐਸਪੀ ਆ ਮੇਰੇ ਕੋਲ ਸਾਰੀਆਂ ਲਿਸਟਾਂ ਨੇ ਜਿੰਨੇ ਇਹ ਬੰਦੇ ਪੀੜਤ ਨੇ ਕਿੰਨੇ ਕਿੰਨੇ ਪੈਸੇ ਕਿਹਦੇ ਕਿਹਦੇ ਦਿੱਤੇ ਵੀ ਨੇ ਤੇ ਨਾਤਾਉ ਫਾਈਰਾਂ ਲॉज ਹੋ ਰਹੀਆਂ ਨਾਉ ਬੰਦੇ ਅਰੈਸਟ ਹੋ ਰਹੇ ਨੇ ਤੇ ਇਸ ਕਰਕੇ ਪ੍ਰਸ਼ਾਸਨ ਤੌਰ ਤੇ ਇਹ ਹੈਗਾ ਵੀ ਜਿੱਥੇ ਦੋ ਸਰਕਾਰਾਂ ਚੰਡੀਗੜ੍ਹ ਦੇ ਵਿੱਚ ਅਸੀਂ ਇਹ ਕਿਹਾ ਸੀ ਵੀ ਚੰਡੀਗੜ੍ਹ ਬਹੁਤ ਵਧੀਆ ਸ਼ਹਿਰ ਹੈ ਏਸ਼ੀਆ ਦਾ ਸਾਰਿਆਂ ਨੂੰ ਵਧੀਆ ਸ਼ਹਿਰ ਹੈ ਵੀ ਇੱਥੇ ਇਸ ਤਰ੍ਹਾਂ ਦੀ ਠਗੀ ਨਹੀਂ ਹੁੰਦੀ ਜਦਕਿ ਅਸੀਂ ਪੈਸੇ ਇਸ ਕਰਕੇ ਦਿੱਤੇ ਦੋ ਸਰਕਾਰਾਂ ਹਰਿਆਣੇ ਦੀ ਤੇ ਪੰਜਾਬ ਦੀ ਬੈਠੀ ਆ ਹਾਈ ਕੋਰਟ ਬੈਠਾ ਗਵਰਨਰ ਹਾਊਸ ਦੋ ਬੈਠੇ ਨੇ ਦੋ ਗਵਰਨਰ ਬੈਠੇ ਨੇ ਤੇ ਉੱਥੇ ਵੀ ਇੱਡਾ ਵੱਡਾ ਇਹ ਸਕੈਂਡਲ ਹੋ ਰਿਹਾ ਇਹ ਬਿਨਾ ਇਸ ਪ੍ਰਸ਼ਾਸਨ ਤੇ ਇਹਨਾਂ ਸਰਕਾਰਾਂ ਦੀ ਮਿਲੀ ਭੁਗਤੋਂ ਹੋ ਨਹੀਂ ਸਕਦਾ ਜੇ ਇਹਨੂੰ ਪੂਰੀ ਤਰ੍ਹਾਂ ਮੀਡੀਆ ਨੂੰ ਬੇਨਤੀ ਕਰਦਾ ਜੇ ਤੁਸੀਂ ਪੂਰਾ ਸਾਡਾ ਸਾਥ ਦਿੱਤਾ ਇਹ ਦੂਜਾ ਪਾਰਲੇ ਤੋਂ ਦੂਜਾ ਸਕੈਂਡਲ ਹੋਏਗਾ ਪੰਜਾਬ ਦੇ ਵਿੱਚ ਇੱਡਾ ਵੱਡਾ ਪਰਲ ਕੰਪਨੀ ਵਾਲੇ ਜਿਹੜੇ ਉਹ ਪੰਗੂ ਗਰੁੱਪ ਬੈਠਾ ਬਹੁਤ ਦੇਰ ਮਗਰੋਂ ਖੜ ਹੋਇਆ ਤੇ ਇਸ ਕਰਕੇ ਅਸੀਂ ਅੱਜ ਇਹ ਸਟਾਰਟਿੰਗ ਕੀਤੀ ਐ ਸ਼ੁਰੂਆਤ ਕੀਤੀ ਐ ਵੀ ਇਹਨਾਂ ਨੂੰ ਘੱਟ ਤੋਂ ਘੱਟ ਨੰਗੇ ਕੀਤਾ ਜਾਵੇ ਅੱਜ ਵੀ ਇਹਨਾਂ ਦੇ 2-3 ਦਫ਼ਤਰ ਇਹਨਾਂ ਕੰਪਨੀਆਂ ਤੋਂ ਇਲਾਵਾ ਵੀ ਮੁਹਾਲੀ ਔਰ ਚੰਡੀਗੜ੍ਹ 'ਚ ਚੱਲ ਰਹੇ ਅਲੱਗ-ਅਲੱਗ ਨੌਂਾਂ ਤੇ ਜਿਹੜੇ ਸਾਰੇ ਮੁਲਾਜ਼ਮ ਰੱਖੇ ਨੇ ਉਹਨਾਂ ਦੇ ਫੇਕ ਨੌਂਾਂ ਆ ਜੀ ਉਹਨਾਂ ਦੇ ਕੋਲ ਫੇਕ ਫੋਨ ਆ ਜੀ ਉਹਨਾਂ ਦਾ ਅਸਲੀ ਨਾਂ ਕੋਈ ਨਹੀਂ ਹੈਗਾ ਜਿਹੜੇ ਬੰਦੇ ਸੀਗੇ ਇਹ ਵਾਲੀ ਇਹਨਾਂ ਤੇ ਜਿੱਦਾਂ ਸੈਕਟਰ 3 ਦੇ ਵਿੱਚ ਥਾਣੇ ਵਿੱਚ ਪੈ ਰਿਹਾ ਜੀ 9D ਜਿੱਥੇ ਮੂਵ ਟੂ ਰੋਡ ਦਾ ਸੀ ਇੱਕ ਬੰਦਾ ਉਹਨਾਂ ਦਾ ਉੱਥੇ ਥਾਣੇ 'ਚ ਘੁੰਮੀ ਜਾਂਦਾ ਸੀ ਜਿਹੜੇ ਆ ਸਾਡੇ ਮੋਹਾਲੀ ਦੇ ਸੀ ਉੱਥੇ ਥਾਣੇ ਮਟੌਰ ਦੇ ਵਿੱਚ ਵੀ ਬੰਦੇ ਸਾਡੇ ਕਾਫੀ ਸੰਘਰਸ਼ ਕਰ ਰਹੇ ਉੱਥੇ ਵੀ ਉਹਨਾਂ ਦਾ ਬੰਦਾ ਇੱਕ ਘੁੰਮੀ ਜਾਂਦਾ ਸੀ ਕਿਉਂਕਿ ਪ੍ਰਸ਼ਾਸਨ ਤੋਂ ਬਿਨਾ ਇਹ ਹੋ ਨਹੀਂ ਸਕਦਾ ਅੱਜ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੁਹਾਡੇ মিডিਆ ਦੇ ਥਰੂ ਇਹ ਦੱਸਣਾ ਚਾਹੁੰਦੇ ਆ ਕਿ ਐਡੇ ਵੱਡੇ ਇਹ ਜਿਹੜੇ ਠੱਗ ਨੇ ਐਡੇ ਵੱਡੇ ਲੁਟੇਰੇ ਨੇ ਇੱਕ ਪੈਸੇ ਤਾਂ ਗਏ ਨੇ 2-2 ਸਾਲ ਬੱਚਿਆਂ ਦਾ ਜਿਹੜਾ ਭਵਿੱਖ ਹੈ ਮਨੁੱਖੀ ਅਧਿਕਾਰਾਂ ਦੀ ਵੀ ਲੰਘਣਾ ਹਿਊਮਨ ਰਾਈਟਸ ਦੀ ਵੀ ਲੰਘਣਾ ਹੋਈ ਹੈ ਜੀ ਇੱਕ ਬੱਚਿਆਂ ਦਾ 2 ਸਾਲ ਦਾ ਜਿਹਨੇ ਆਈਲੈਟਸ ਕੀਤੀ ਹੋ ਸੀ ਉਹ ਡਿਸਕਨੈਕਟ ਹੋ ਕੇ ਬੈਠ ਗਿਆ ਉਹ ਦੁਬਾਰਾ ਆਈਲੈਟਸ ਨਹੀਂ ਕਰ ਸਕਦਾ ਕਿਉਂਕਿ ਪੜ੍ਹਾਈ ਤੋਂ ਡਿਸਕਨੈਕਟ ਹੋ ਗਿਆ ਜੀ ਉਹਨਾਂ ਬੱਚਿਆਂ ਦੇ ਭਵਿੱਖ ਦਾ ਕੀ ਬਣੂਗਾ ਇਹਨਾਂ ਨੂੰ ਤਾਂ ਇੰਨੀ ਮਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਕੋਈ ਇਦਾਂ ਦਾ ਜ਼ੁਰਤ ਨਾਲ ਕੋਈ ਮੁੜ ਕੇ ਬੱਚਿਆਂ ਦੇ ਭਵਿੱਖ ਨਾਲ ਤਾਂ ਖਲਵਾੜ ਨਹੀਂ ਬੱਚੇ ਸਾਡੇ ਵੀ ਹੋਣ ਚਾਹੀਏ ਕਿਸੇ ਦੇ ਹੋਣ ਉਹ ਲਾਈਫ ਲਈ ਇਹ ਜਿਹੜੇ ਵੱਡੇ ਠਾਗ ਨੇ ਬੱਚੇ ਇਹਨਾਂ ਦੇ ਵੀ ਕਿਤੇ ਹੋਣਗੇ ਤੇ ਇਹ ਪੈਸਾ ਲੁੱਟ ਕੇ ਆਪਣੇ ਬੱਚਿਆਂ ਨੂੰ ਜੇ ਕਹਿਣ ਉੱਤੇ ਪ੍ਰਮਾਤਮਾ ਦੇਖ ਰਿਆ ਇਹ ਗਰੀਬਾਂ ਦਾ ਸਾਰੇ ਮਜ਼ਦੂਰਾਂ ਤੇ ਕਿਸਾਨਾਂ ਦੇ ਸਾਡੇ ਛੋਟੇ ਦੁਕਾਨਦਾਰਾਂ ਦੇ ਬੱਚੇ ਨੇ ਜਿਨ੍ਹਾਂ ਨੇ ਅ ਕਾਰਗੇ ਤੇ ਚੁੱਕ ਕੇ ਕਈਆਂ ਦੇ ਘਰ ਵੀ ਰੱਖੇ ਹੋਏ ਨੇ ਇਸ ਤਰ੍ਹਾਂ ਦੇ ਪੈਸੇ ਦਿੱਤੇ ਹੋਏ ਨੇ ਉਹ ਪੀੜਤ ਬੱਚਿਆਂ ਦੀ ਜਿਹੜੀ منی ਇਹ ਲੁੱਟ ਰਹੇ ਨੇ ਪੈਸਾ ਲੁੱਟ ਰਹੇ ਨੇ ਕੀ ਇਹਨਾਂ ਦੇ ਬੱਚੇ ਕਦੇ ਸੁੱਖ ਕਰਨਗੇ ਈ ਆਪਾਂ ਪਰਮਾਤਮਾ ਦੇਖੀਏ ਨਹੀਂ ਹੋ ਸਕਦਾ ਪਰ ਇਸ ਤਰ੍ਹਾਂ ਦੇ ਜਿਹੜੇ ਲੋਕ ਐ ਇਸ ਬਿਰਤੀ ਦੇ ਲੋਕ ਐ ਉਹ ਬਚਦੇ ਨਹੀਂ ਅੱਜ ਅਸੀਂ ਪੰਜਾਬ ਸਰਕਾਰ ਨੂੰ ਵੀ ਮੈਂ ਮਜ਼ਦੂਰ ਕਿਸਾਨ ਯੂਨੀਅਨ ਦਾ ਪੰਜਾਬ ਦਾ ਨਮਾਇਦਾ ਵੀ ਆ ਇਹ ਦੱਸਣਾ ਚਾਹੁੰਦੇ ਆ ਵੀ ਇਹਨਾਂ ਲੁਟੇਰਿਆਂ ਨੂੰ ਇਮੀਡੀਏਟ ਐਫ ਆਈ ਆਰਾ ਦਰਜ ਕਰਕੇ ਨੱਥ ਪਾਈ ਜਾਵੇ ਨਹੀਂ ਤਾਂ ਮੂਰੇ ਇਲੈਕਸ਼ਨ ਅਸੀਂ ਸਾਰੇ ਗਰੁੱਪ ਜਿੰਨੇ ਇਹ ਹੈਗੇ ਨੇ 10 ਕੰਪਨੀਆਂ ਇਹਨਾਂ ਨੇ ਬਣਾ ਕੇ ਬੈਠੇ ਸਾਰਿਆਂ ਨੂੰ ਕਾਲ ਕਰਕੇ ਅਸੀਂ ਇੱਕ ਬਹੁਤ ਵੱਡਾ ਸੰਘਰਸ਼ ਦੀ ਜਿਹੜੀ ਰੂਪਰੇਖਾ ਹਲਿਕਾਂਗੇ ਤਾਂ ਕਿ ਇਹਨਾਂ ਦੇ ਜਿਹੜੇ ਇਹਨਾਂ ਸਰਕਾਰਾਂ ਦੇ ਜਿਹੜੇ ਨਮਾਇंदे ਜਦੋਂ ਫੀਲਡ ਵਿੱਚ ਜਾਣਗੇ ਤੇ ਉਹਨਾਂ ਨੂੰ ਉੱਥੇ ਸਵਾਲ ਵੀ ਕਰਾਂਗੇ ਵੀ ਇਹਨਾਂ ਬੰਦਿਆਂ ਨੂੰ ਤੁਸੀਂ ਸਨਮਾਨਤ ਕਰਦੇ ਰਹੇ ਤੇ ਇਹਦਾ ਸਾਨੂੰ ਜਵਾਬ ਦਿਓ ਵੀ ਤੁਸੀਂ ਇਹਨਾਂ ਨੂੰ ਨੱਥ ਪਾਉਂਗੇ ਜਾਂ ਇਹਨਾਂ ਨੂੰ ਤੁਸੀਂ ਪ੍ਰਮੋਟ ਕਰੋਗੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਅਸੀਂ ਇਸ ਚੀਜ਼ ਤੇ ਦੱਸਣਾ ਚਾਹੁੰਦੇ ਹਾਂ ਅਸੀਂ ਗਵਰਨਰ ਸਾਹਿਬ ਤੋਂ ਵੀ ਕੋਸ਼ਿਸ਼ ਕਰਾਂਗੇ ਪ੍ਰਾਈਮ ਲੈਂਡ ਦੀ ਗਵਰਨਰ ਸਾਹਿਬ ਨੂੰ ਵੀ ਦੇਵਾਂਗੇ ਅਸੀਂ ਲੀਗਲ ਏਡ ਦੇ ਉੱਤੇ ਵੀ ਕੋ ਹਾਈ ਕੋਰਟ ਦੇ ਜਿਹੜਾ ਵਧੀਆ ਸਾਡੇ ਹੈਗੇ ਆ ਉਹ ਵਕੀਲ ਸਾਹਿਬ ਨਿਕਲ ਆਏ ਆ ਹਾਈ ਕੋਰਟ ਤੋਂ ਆਉਂਦੇ ਨੇ ਤੁਹਾਡੇ ਰੂਰੂ ਹੋਣਗੇ ਉਹ ਵੀ ਤੇ ਉਹਨਾਂ ਦੇ ਕੋਲ ਸਾਨੂੰ ਕੋ ਲੀਗਲ ਵੀਕ ਕਰਨੀ ਪਈ ਉਹ ਪੈਨਲ ਵੀ ਅਸੀਂ ਤਿਆਰ ਕੀਤਾ ਵੀ ਜੇ ਸਾਨੂੰ ਕੋ ਲੀਗਲ ਏਡ ਵੀ ਲੈਣੀ ਪਈ ਤੇ ਆਪਾਂ ਇਹਨਾਂ ਨੂੰ ਹਰ ਤਰੰਗ ਦੇ ਨਾਲ ਇਹਨਾਂ ਲਟੇਰੀਆਂ ਨੂੰ ਕਾਨੂੰਨੀ ਤੌਰ ਤੇ ਵੀ ਪ੍ਰਸ਼ਾਸਨਕ ਤੌਰ ਤੇ ਵੀ ਆਪਾਂ ਨੱਥ ਪਾਵਾਂਗੇ ਜਿਹੜਾ ਵੀ ਸੰਘਰਸ਼ ਬਾਕੀ ਸਾਡੀ ਜਿਹੜੀ ਕਮੇਟੀ ਐ ਉਹਨੂੰ ਅਸੀਂ ਡੀਲ ਕਰ ਰਹੇ ਹਾਂ ਜਿੱਦਾਂ ਵੀ ਸਾਡੇ ਬਾਕੀ ਦੇ ਗਰੁੱਪ ਸਾਰੇ ਅਸੀਂ ਇਕੱਠੇ ਹੋ ਕੇ ਜਿਹੜਾ ਵੀ ਅਗਲਾ ਐਕਸ਼ਨ ਪ੍ਰੋਗਰਾਮ ਐ ਉਹ ਵੀ ਲਿਖਾਂਗੇ ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਇਹ ਬਹੁਤ ਜ਼ੋਰ ਜ਼ੋਰ ਰਿਕਵੈਸਟ ਕਰ ਰਿਹਾ ਵੀ ਤੁਸੀਂ ਸਾਡਾ ਸਾਥ ਦਿਓ ਤੁਸੀਂ ਸਾਡੇ ਭੈਣ ਭਾਈਓ ਤਾਂ ਕਿ ਇਸ ਵੱਡੇ ਸਕੈਂਡਲ ਨੂੰ ਆਪਾਂ ਨੱਥ ਪਾ ਸਕੀਏ ਇਹਨਾਂ ਗਰੀਬਾਂ ਦਾ ਪੈਸਾ ਵਾਪਸ ਕਰਾ ਸਕੀਏ ਇਹਨਾਂ ਠੱਗਾ ਨੂੰ ਆਪਾਂ ਘਟ ਤੋਂ ਘਟ ਸਲਾਖਾਂ ਪਿੱਛੇ ਜੂ ਲਿਆ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਅਸੀਂ ਨਾ ਮਿਲੇ ਸੀਗੇ ਢਾਲੀਵਾਲ ਸਾਹਿਬ ਨੂੰ ਉਹਨਾਂ ਦੇ ਅਦਨਾਲੇ ਜਾ ਕੇ ਉਹਨਾਂ ਦੇ ਘਰ ਤੇ ਮੀਟਿੰਗ ਦਾ ਟਾਈਮ ਲਿਆ ਸੀਗਾ ਬਾਕਾਇਦਾ ਉਸ ਟਾਈਮ ਸਾਡੇ ਨਾਲ ਸੁਖਦੇਵ ਸਿੰਘ ਸੀਗੇ ਜੋ ਆਰਟੀਆ ਸੋਸ਼ਲ ਦੇ ਪ੍ਰਧਾਨ ਨੇ ਹੁਸ਼ਿਆਰਪੁਰ ਤੋਂ ਉਹਨਾਂ ਨੇ ਟਾਈਮ ਲਿਆ ਸੀਗਾ ਉਹਨਾਂ ਦੇ ਥਰੂ ਅਸੀਂ ਮਿਲੇ ਸੀਗੇ ਜਾ ਕੇ ਉਹਨਾਂ ਨੇ ਗੱਲ ਕਰਕੇ ਐਡੀਜੀਪੀ ਐਨਆਰਆਈ ਡਿਪਾਰਟਮੈਂਟ ਦੇ ਉਹਨਾਂ ਨੂੰ ਟਾਈਮ ਲੈ ਕੇ ਦਿੱਤਾ ਸਾਡ ਨੂੰ ਅਸੀਂ ਉਸ ਤੋਂ ਬਾਅਦ ਐਨਆਰਆਈ ਡਿਪਾਰਟਮੈਂਟ ਦੇ ਐਡੀਜੀਪੀ ਨੂੰ ਮਿਲੇ ਸੀਗੇ ਉਹਨਾਂ ਨਾਲ ਮਿਲ ਕੇ ਗੱਲਬਾਤ ਕੀਤੀ ਉਹਨੂੰ ਸਮਝਾਇਆ ਸਾਰਾ ਕੁਝ ਬਟ ਉਹਨਾਂ ਨੇ ਸਾਨੂੰ ਰਿਸਪਾਂਸ ਦੇਣ ਦੀ ਬਜਾਏ ਉਲਟਾ ਸਾਨੂੰ ਉਲਟਾ ਇਹ ਕਹਿ ਰਹੇ ਨੇ ਵੀ ਨਹੀਂ ਜੀ ਤੁਸੀਂ ਇਹ ਫਾਈਲ ਕਿਉਂ ਲਗਾਈਆਂ ਨੇ ਤੁਹਾਨੂੰ ਕੀ ਲੋੜ ਪਈ ਸੀਗੀ ਉਹ ਫਾਈਲਾਂ ਲਗਾਉਣ ਦੀ ਜਾਂ ਤੁਸੀਂ ਇਹ ਬਾਹਰ ਜਾਣ ਵਰੀ ਕਿਉਂ ਸੋਚਦੇ ਹੋ ਇਹ ਕੋਈ ਇਜ਼ੀ ਵੇ ਤਾਂ ਹੈ ਨਹੀਂ ਹਰ ਇੱਕ ਬੰਦਾ ਆਪਣੀ ਡਿਵੈਲਪਮੈਂਟ ਵਾਸਤੇ ਸੋਚਦਾ ਅਸੀਂ ਵੀ ਆਪਣੀ ਡਿਵੈਲਪਮੈਂਟ ਵਾਸਤੇ ਸੋਚਿਆ ਤੇ ਉਹੀ ਚੀਜ਼ਾਂ ਨੂੰ ਲੈ ਕੇ ਸਾਨੂੰ ਉਲਟਾ ਹੀ ਪੈ ਰਹੇ ਸੀਗੇ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉੱਥੇ ਵੀ ਉਸ ਤੋਂ ਬਾਅਦ ਅਸੀਂ ਆਪਣੀ ਆਪਣੇ ਤੌਰ ਤੇ ਡੀਸੀ मैम ਨੂੰ ਵੀ ਕੰਪਲੇਂਟ ਕਰ ਚੁੱਕੇ ਹਾਂ ਸਾਡੇ ਵਿਦ ਸਾਈਨ ਹੈਗੀਆਂ ਸਾਡੇ ਕੋਲ ਪ੍ਰੂਫ ਉਹਨਾਂ ਦੇ ਤੇ ਸਾਡੇ ਜਿਹੜੇ ਮਟੋਰ ਠਾਣਾ ਦੇ ਚਲਦੇ ਨੇ ਉਹਨਾਂ ਨਾਲ ਵੀ ਅਸੀਂ ਗੱਲ ਕੀਤੀ ਐ ਪਰ ਅਸੀਂ ਉਹਨਾਂ ਨੂੰ ਅੱਗੇ-ਅੱਗੇ ਚੀਜ਼ਾਂ ਲੱਭ ਕੇ ਦੇ ਰਹੇ ਹਾਂ ਪਰ ਕਰ ਕੋਈ ਕੁਝ ਨਹੀਂ ਰਿਹਾ ਇਹ ਐ ਜਿਹੜੇ ਅਸੀਂ ਸਾਰਾ ਹੀ ਕੱਢਿਆ ਨਾ ਜੋ ਮੇਰਾ ਆਪਣਾ ਹੈਗਾ ਜਿਹਦੇ ਵਿੱਚ ਮੈਂ ਆਪ ਖੁਦ ਪੀੜਤ ਐ ਇਹਨਾਂ ਕੰਪਨੀਆਂ ਦਾ ਜਿਹੜਾ ਰਿਕਾਰਡ ਕੱਢਿਆ ਹੋਇਆ ਆ ਸਾਡੇ ਕੋਲ ਇਹਨਾਂ ਦੇ ਗੱਡੀਆਂ ਦੇ ਨੰਬਰ ਨੇ ਐਫ ਆਈ ਆਰਾਂ ਲੌਜ ਹੋ ਚੁੱਕੀਆਂ 36642 45 ਬੰਦਿਆਂ ਦੀ ਐਫ ਆਈ ਆਰ ਮੂਵ ਟੂ ਬਰੌਡ ਦੀ ਲੌਜ ਹੋ ਚੁੱਕੀ ਆ 57 ਬੰਦਿਆਂ ਦੀ ਅਜੇ ਪੈਂਡਿੰਗ ਹੈ ਤੇ ਜਿਨ੍ਹਾਂ ਦੇ ਬਿਆਨ ਹੋ ਚੁੱਕੇ ਨੇ ਐਫ ਆਈ ਆਰਾ ਲੌਜ ਹੋਣ ਦੇ باوجود ਵੀ ਮੇਰੀ ਐਸ ਐਸ ਪੀ ਸਾਹਿਬ ਨਾਲ ਗੱਲ ਮੈਂ ਬੇਨਤੀ ਕੀਤੀ ਸੀ ਮੈਂ ਕਿਹਾ ਐਫ ਆਈ ਆਰਾ ਲੌਜ ਕਰਕੇ ਸਾਨੂੰ ਕਾਗਜ਼ ਨਹੀਂ ਚਾਹੀਦੇ ਅਸੀਂ ਕਾਗਜ਼ ਨਹੀਂ ਸਰਾਣਿਆਂ ਥੱਲੇ ਰੱਖਣੇ ਬੰਦਿਆਂ ਦੀ ਰੈਸਟ ਕਿੰਨਿਆਂ ਦੀ ਪਈ ਆ ਜਿੱਦਣ ਦੀ ਤੁਸੀਂ ਐਫ ਆਈ ਆਰ ਲੌਜ ਕੀਤੀ ਆ ਰੇਡ ਕਿੱਥੇ ਕੀਤੀ ਆ ਅੱਜ ਨਿਊ ਟੈਕਨਿਕ ਅੱਜ ਕਿਤੇ ਵੀ ਕੋਈ ਹੋਵੇ ਕੋਈ ਕ੍ਰਾਈਮ ਹੋ ਜਵੇ ਉਹਦਾ ਫੋਨ ਨੰਬਰ ਟਰੇਸ ਹੋ ਸਕਦਾ ਉਹਦੀ ਗੱਡੀ ਟਰੇਸ ਹੋ ਸਕਦੀ ਆ ਸਾਰੀ ਨਿਊ ਟੈਕਨੀਕ ਐ ਉਹ ਕੁਛ ਨਹੀਂ ਜੇ ਪੁਲਿਸ ਚਾਹੇ ਤੇ ਇਹ ਬੰਦੇ 24 ਘੰਟਿਆਂ ਦੇ ਅੰਦਰ ਜਿਹੜੇ ਬੰਦੇ ਅੱਜ ਵੀ ਮਹਾਲੀ ਔਰ ਚੰਡੀਗੜ੍ਹ ਵਿੱਚ ਹੀ ਰਹਿ ਐ ਸੀ ਔਰ ਇੱਥੇ ਹੀ ਘੁੰਮ ਰਹੇ ਨੇ ਔਰ ਸਾਰਾ ਹੀ ਅਸੀਂ ਮਟੀਰੀਅਲ ਇਹਨਾਂ ਦੀਆਂ ਗੱਡੀਆਂ ਤੱਕ ਇਹਨਾਂ ਦੇ ਨੰਬਰ ਤੱਕ ਇਹਨਾਂ ਦੀਆਂ ਆਰਸੀਆਂ ਕਿੱਥੋਂ ਕਿੱਥੋਂ ਹੋਈਆਂ ਸਾਰਾ ਟੋਟਲ ਦਿੱਤਾ ਹੋਇਆ ਇਹਦੇ ਵਿੱਚ ਕੱਟ-ਕੱਟ ਕੇ ਦੇ ਰਹੇ ਨੇ ਐਸਐਸਪੀ ਮੈਡਮ ਪ੍ਰਿੰਟੇ ਦਿੱਤੇ ਨੇ ਮੈਂ ਜਾ ਕੇ ਅਜੀਤ ਜੀ ਸਾਹਿਬ ਨਾਲ ਗੱਲ ਹੋਈ ਉਹ ਕਹਿੰਦੇ ਜੀ ਐਸਐਸਪੀ ਨਾਲ ਗੱਲ ਕਰੋ ਡੀਜੀਪੀ ਸਾਹਿਬ ਨੂੰ ਮਿਲੇ ਆ ਚੰਡੀਗੜ੍ਹ ਵਾਲੇ ਨੂੰ ਉਹ ਕਹਿੰਦੇ ਜੀ ਐਸਐਸਪੀ ਸਾਹਿਬ ਨਾਲ ਗੱਲ ਕਰੋ ਪਰ ਇੱਕੇ ਹੀ ਥਾਣੇ ਦੇ ਵਿੱਚ ਤਿੰਨ ਨੰਬਰ ਥਾਣੇ ਦੇ ਵਿੱਚ ਗੱਲ ਕਰ ਦਿੰਦੇ ਮੈਂ ਮੈਡਮ ਨਾਲ ਮੇਰੀ ਗੱਲ ਹੋਈ ਹੈ ਵਧੀਆ ਢੰਗ ਨਾਲ ਬੈਠ ਕੇ ਵੀ ਤੁਸੀਂ ਇੱਥੇ ਸੈਟਅਪ ਠਾ ਦੋ ਇਹ ਛੋਟਾ ਸਕੈਮ ਨਹੀਂ ਹੈਗਾ ਇਹ ਇੱਕ ਇੰਸਪੈਕਟਰ ਦੇ ਵੱਸ ਦੀ ਗੱਲ ਨਹੀਂ ਹੈਗੀ ਨਾ ਬੰਦਿਆਂ ਨੂੰ ਹੱਥ ਪਾਉਣਾ ਕੀ ਪਤਾ ਕਿਹਦਾ ਸਪਾਰਸ਼ ਆ ਜਵੇ ਇਹਨਾਂ ਦੇ ਕੋਲ ਕਰੋੜਾਂ ਰੁਪਈਆ ਸਾਡਾ ਲੁੱਟਿਆ ਹੋਇਆ ਕਰੋੜਾਂ ਰੁਪਈਆ ਇਹਨਾਂ ਕੋਲ ਪਿਆ ਇਹ ਕਿਸੇ ਵੇਲੇ 2 ਕਰੋ ਜਿਹੜੀਆਂ ਸਾਰੀਆਂ ਕੰਪਨੀਆਂ ਦਾ 1000 ਬੰਦਾ ਹੋਵੇਗਾ ਜਿਹੜਾ 100 100 700 ਬੰਦਾ ਸਾਡਾ ਇਹਦੇ ਨਾਲ ਮੂਵ ਟੂ ਬਰਾਉਡ ਸਿਰਫ 100 100 ਦੇ ਗਿਣਤੇ ਹੈਗਾ ਵੀਜ਼ਾ ਲੈਣ ਦਾ ਜਿਹੜਾ ਸਾਡੇ ਕੋਲ ਔਨ ਰਿਕਾਰਡ ਹੈਗਾ ਉਸ ਤੋਂ ਬਾਅਦ ਜਿਹੜੇ ਹੋਰ ਅਸੀਂ ਐਡ ਨਹੀਂ ਕੀਤੇ ਨਵੇਂ ਜਿਨ੍ਹਾਂ ਨੂੰ ਅਸੀਂ ਲਿਸਟਾਂ ਦੇ ਵਿੱਚ ਨਹੀਂ ਲਿਆਂਦਾ ਕਿਉਂਕਿ ਸਾਨੂੰ ਵੀ ਉਹ ਫਾਈਨਲ ਲਿਸਟਾਂ ਨੂੰ ਵੈਰੀਫਾਈ ਕਰਨਾ ਤੇ 100 ਬੰਦੇ ਸਾਡੇ ਕੋਲ ਪ੍ਰੋਪਰ ਲਿਸਟ ਹੈਗੀ ਆ ਉਹੀ ਅਸੀਂ ਮੰਤਰੀ ਸਾਹਿਬ ਨੂੰ ਵੀ ਦਿਖਾਈ ਸੀਗੀ ਢਾਲੀਵਾਲ ਸਾਹਿਬ ਨੂੰ ਵੀ ਤੇ ਉਹਨਾਂ ਨੇ ਉਹਦੇ ਉੱਤੇ ਲਿਖਿਆ ਵੀ ਸੀਗਾ ਸਪੈਸ਼ਲ ਏ ਰਾਈਟਿੰਗ ਹੈ ਉਹਨਾਂ ਦੇ ਮੰਤਰੀ ਸਾਹਿਬ ਦੀ ਜੋ ਪਬਲਿਕ ਕੀਤੀ ਵੀ ਇਹਦੇ ਉੱਤੇ ਜਿਹੜਾ ਲਿਖਿਆ ਵਾ ਵੀਜ਼ਾ ਲੈਂਡ ਜਾਂ ਸਾਰੀਆਂ ਕੰਪਨੀਆਂ ਦਾ ਇਹ ਸਿਰਫ ਵੀਜ਼ਾ ਲੈਂਡ ਦੇ ਬੰਦਿਆਂ ਦੀ ਉਹ ਆ ਲਿਸਟ ਆ ਜਿਹੜੀ ਸਾਡੇ ਕੋਲ 100 3 ਬੰਦਾ ਜਾਂ 4 ਬੰਦਾ ਸ਼ੋ ਹੋਂਦਾ ਇਹ ਤਾਂ ਉਸ ਤੋਂ ਬਾਅਦ ਹੋਰ ਵੀ ਨਹੀਂ ਇਹ ਉਹ ਬੰਦੇ ਉਹ ਬੰਦੇ ਸਾਹਮਣੇ ਆ ਗਏ ਸਾਹਮਣੇ ਆ ਗਏ ਹਜੇ ਤਾਂ ਪੰਜਾਬ ਦੇ ਵਿੱਚ ਜੋ ਅਗਰ ਹਰ ਇੱਕ ਸਿਟੀ ਦੇ ਵਿੱਚ ਜਾ ਕੇ ਇਹਨਾਂ ਦੇ ਦਫ਼ਤਰਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਇਹ ਹਜ਼ਾਰਾਂ ਚ ਹੋਊਗਾ ਔਰ ਇਹ ਜਿਸ ਤੱਕ ਆਮੀ ਤੇ ਹੈਰ ਦੀ ਫੋਟੋ ਆਈ ਹੈ ਜਾਂ ਮਨਿਸਟਰਾਂ ਦੀ ਫੋਟੋਆਂ ਆ ਰਹੀਆਂ ਇਹਨਾਂ ਨੂੰ ਸਨਮਾਨਤ ਕਰ ਦਿੰਦੀਆਂ ਉਥੋਂ ਤਾਂ ਇਹ ਲੱਗਦਾ ਕਿ ਇਹਨਾਂ ਨੂੰ ਰਾਜਨੀਤੀ ਜੋ ਪ੍ਰਭਾਵਸ਼ਾਲੀ ਲੋਕਣ ਉਹ ਹੀ ਸਨਰਖਣ ਦੇ ਰਹੇ ਉਹ ਹੀ ਕੰਮ ਕਰਵਾ ਰਹੇ ਆ ਐਸ ਤੱਕ ਤਾਂ ਸਾਡੇ ਦੇਸ਼ ਦੇ ਵਿੱਚ ਕਿੰਨੀਆਂ ਕਿੰਨੇ ਸੂਬੇ ਆ ਕਿੰਨੀਆਂ ਸਟੇਟਾਂ ਕਦੇ ਕਿਸੇ ਤਕਾਂ ਦਾ ਐਸ ਤਕਾਂ ਦਾ ਲੁੱਟਣ ਵਾਲਾ ਮੁਗਲ ਰਾਜ ਨਹੀਂ ਦੇਖਿਆ ਕਿ ਇੱਥੇ ਚਾਹੇ ਉਹ ਆਈਐਸ ਅਧਿਕਾਰੀ ਹੈ ਚਾਹੇ ਉਹ ਉੱਚ ਅਧਿਕਾਰੀ ਹੈ ਚਾਹੇ ਹੋ ਕਿਸੇ ਵੀ ਤਰ੍ਹਾਂ ਦੇ ਰੋਕਣ ਉਹ ਇਸ ਤਰ੍ਹਾਂ ਦੇ ਲੋਕਾਂ ਨੂੰ ਬਿਠਾ ਕੇ ਕਿਵੇਂ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਕਰ ਰਿਹਾ ਕਿਵੇਂ ਲੁੱਟ ਰਿਹਾ ਅਸੀਂ ਮੀਡੀਆ ਦੇ ਥਰੂ ਸੀਐਮ ਸਾਹਿਬ ਨੂੰ ਰਿਕਵੈਸਟ ਵੀ ਕਰਦੇ ਆਂ ਔਰ ਇੱਕ ਆਵਾਜ਼ ਦੀ ਆਵਾਜ਼ ਵੀ ਠਾ ਕੇ ਭੇਜਦੇ ਆਂ ਕਿ ਤੂੰ ਤਾਂ ਬੜੇ ਲੋਕਾਂ ਨੂੰ ਵਾਅਦੇ ਕੀਤੇ ਸੀ ਤੇ ਮੈਂ ਪੰਜਾਬ ਨੂੰ ਚਿੜੀਆ ਬਣਾ ਦਊਗਾ ਸੋਨੇ ਦੀ ਸੋਨੇ ਦੀ ਚਿੜੀਆ ਤਾਂ ਨਹੀਂ ਲੋਕ ਤੇੜੀਆਂ ਬਣਾ ਕੇ ਉਡਾ ਕੇ ਲਿਆ ਰਹੀ ਹੈ ਔਰ ਬਾਹਰ ਜਾਣ ਪਿੱਛੇ ਤੇਰੇ ਅਫਸਰ ਹੀ ਕਹਿ ਰਹੇ ਕੋ ਤੁਸੀਂ ਫੈਲ ਕਿਉਂ ਲਈ ਹੈ ਤੂੰ ਤਾਂ ਕਹਿ ਰਹੇ ਇੱਥੇ ਰੁਜ਼ਗਾਰ ਦਊਗਾ ਰੁਜ਼ਗਾਰ ਛੱਡ ਲੋਕਾਂ ਕੋਲੇ ਜਿਹੜੇ 4 ਰੁਪਏ ਤੇਰੇ ਅਧਿਕਾਰੀਆਂ ਦੇ ਨਮਾਇंदे ਉਹੀ ਲੁੱਟ ਰਹੇ ਆ ਪੰਜਾਬ ਦੇ ਲੋਕਾਂ ਤੋਂ ਅਸੀਂ ਬੇਨਤੀ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਪੀੜਤ ਲੋਕਾਂ ਨੂੰ ਪੈਸੇ ਮੜਵਾਈ ਜਾਣ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਰੂਰ ਇਹਦੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਜਾ ਕੇ ਅਸੀਂ ਮਜਬੂਰ ਹੋਵਾਂਗੇ ਕਿ ਅਸੀਂ ਆਪਦੀ ਆਪਦੀ ਆਵਾਜ਼ ਬੁਲੰਦ ਕਰਕੇ ਆਪਦਾ ਇਨਸਾਫ ਮੰਗਾਂਗੇ ਔਰ ਆਉਣ ਵਾਲੇ ਇਹ ਹਜੇ ਉਹ ਚੀਜ਼ ਲੈ ਕੇ ਆਈਆਂ ਅਸੀਂ ਜਿਹੜੀ ਸਾਡੇ ਨਿਗਾ ਚਾਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਸਾਡੇ ਕੋਲੇ ਇਹੋ ਜਿਹੇ ਤੱਥ ਆ ਸਾਹਮਣੇ ਆ ਰਹੇ ਆ ਸਬੂਤ ਆ ਚੁੱਕੇ ਆ ਔਰ ਪੂਰੇ ਹੋਣ ਤੋਂ ਬਾਅਦ ਫਿਰ ਦੁਆਰਾ মিডিਆ ਦੇ ਰੂਪ ਰੂਪ ਹੋਵਾਂਗੇ ਔਰ ਬਹੁਤ ਵੱਡੇ ਖੁਲਾਸੇ ਕਰਾਂਗੇ ਕਿ ਕਿਵੇਂ ਧੀਆ ਪੰਜਾਬ ਦੀਆਂ ਬਾਹਰ ਲਿਆ ਕੇ ਵੇਚੀਆਂ ਜਾ ਰਹੀਆਂ ਔਰ ਉਹਨਾਂ ਦੀ ਸੁਣਵਾਈ ਕਰਨ ਵਾਸਤੇ ਜੇ ਕਿਸੇ ਐਡਮਿਨਿਸਟ੍ਰੇਸ਼ਨ ਕੋਲੇ ਜਾਂ ਕਿਸੇ ਸਬੰਧਤ ਅਧਿਕਾਰੀ ਚਾਹੇ ਆਈਜੀ ਲੈਵਲ ਦੇ ਅਧਿਕਾਰੀ ਹੋਣਗੇ ਸਾਡੇ ਕੋਲੇ 2-3 ਕੇਸ ਸੰਗਰੂਰ ਜ਼ਿਲ੍ਹੇ ਦੇ ਆਏ ਆ ਉਹ ਹੋਣਗੇ ਤੇ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ ਆਡੀਓ ਰਿਕਾਰਡਿੰਗ ਸਾਰੇ ਸਬੂਤ ਸਾਡੇ ਕੋਲੇ ਇੱਕ ਮੰਤਰੀ ਉਹਨਾਂ ਦੀ ਵਕਾਲਤ ਕਰ ਰਿਹਾ ਹੈ ਔਰ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਬਹੁਤ ਵੱਡਾ ਖੁਲਾਸਾ ਕਰੂੰਗਾ ਤੁਹਾਡੇ ਰੂਬਰੂ ਹੋਣ ਵਾਸਤੇ ਇੱਕ ਸੰਗਰੂਰ ਜ਼ਿਲ੍ਹੇ ਤੋਂ ਇੱਕ ਫੌਜੀ ਆਇਆ ਹੋਇਆ ਹੈ ਜੀ ਦੀ ਭੈਣ ਨੂੰ ਬਾਹਰ ਲਿਜਾ ਕੇ ਵੇਚਿਆ ਜਾਣਾ ਸੀ ਔਰ ਜਿਹੜੇ ਉਹ ਬੰਦੇ ਐ ਸੰਗਰੂਰ ਜ਼ਿਲ੍ਹੇ ਦੇ ਸੀਐਮ ਸਾਹਿਬ ਦੇ ਗ੍ਰਹਿ ਜ਼ਿਲ੍ਹੇ ਦੇ ਉਹ ਸੀਐਮ ਸਾਹਿਬ ਨੂੰ ਤਿੰਨ ਵਾਰੀ ਮਿਲਿਆ ਲੇਕਿਨ ਉਹ ਬੰਦਾ ਇੱਥੇ ਬਹੁਤ ਪੀੜਿਤ ਹੈ ਅਸੀਂ ਮੀਡੀਆ ਨੂੰ ਰਿਕਵੈਸਟ ਕਰਾਂਗੇ ਕਿ ਅਜੋਲ ਦੀ ਵੀ ਦੁੱਖ ਸੁਣੋ ਕਿਵੇਂ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ ਅਸੀਂ ਧੰਨਵਾਦ ਆ ਮੀਡੀਆ ਦੇ ਜਿਨ੍ਹਾਂ ਨੇ ਸਾਡੀ ਬਾਤ ਅੱਜ ਪਾਣਾ ਸਿੱਧੂ ਨੂੰ ਆਪਣੇ ਸੰਘਰਸ਼ ਦੇ ਦਲ ਸ਼ਾਮਾ ਆਉਣਾ। ਭਾਜੀ ਸਰ ਅਸੀਂ 1 ਮਿੰਟ 1 ਮਿੰਟ ਸਰ ਸਾਰੇ ਬੰਦੇ ਵਧੀਆ ਨੇ ਸਾਰੇ ਸੰਘਰਸ਼ੀਆ ਸਾਰੇ ਕੁਆਲੀਫਾਈਡ ਆ ਇਹ ਜਿਹੜੀ ਚੀਜ਼ ਹੈਗੀ ਨਾ ਇਹ ਅਸੀਂ ਖੁਦ ਪੀੜਤਾਂ ਅਸੀਂ ਖੁਦ ਪੀੜਤਾਂ ਖੋਦ ਪੜੇ ਲਿਖੇ ਆ ਅਸੀਂ ਆਪਣੇ ਸੰਘਰਸ਼ ਦੇ ਵਿੱਚ ਉਹਨਾਂ ਨੂੰ ਅਸੀਂ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਪਾਸੇ ਰੱਖਦੇ ਜੇ ਕਿਸੇ ਨੇ ਸਾਡੀ ਹੈਲਪ ਕਰਨੀ ਅੱਜ ਅਸੀਂ ਮੀਡੀਆ 'ਚ ਆਏ ਆ ਉਹ ਕਰ ਸਕਦਾ ਕਾਨੂੰਨ ਅਨਸਾਰ ਔਰ ਭਾਸ਼ਾ ਭਾਸ਼ਾ ਜਿਹੜਾ ਭਾਸ਼ਾ ਬੋਲਣ ਦਾ ਸਾਡਾ ਤਰੀਕਾ ਆ ਅਸਲੀਕਾ ਆ ਉਹ ਵਧੀਆ ਹੋਣਾ ਚਾਹੀਦਾ ਲੜਾਈ ਕਾਨੂੰਨੀ ਐ ਲੜਾਈ ਪ੍ਰਸ਼ਾਸਨਿਕ ਰਾ ਟੈਕਨੀਕਲ ਐ ਇਹਨੂੰ ਉਸ ਤਰੀਕੇ ਦੇ ਨਾਲ ਅਸੀਂ ਜ਼ਰੂਰ ਲੜਾਂਗੇ ਮਤਲਬ ਇਸ ਤਰ੍ਹਾਂ ਦਾ ਨਹੀਂ ਕੋਈ ਇਹਨੂੰ ਅਸੀਂ ਇਸ ਤਰ੍ਹਾਂ ਦਾ ਆਪਣੇ ਸੰਘਰਸ਼ ਨੂੰ ਇਸ ਤਰ੍ਹਾਂ ਦਾ ਨਹੀਂ ਦੇਵਾਂਗੇ ਜਿਹੜਾ ਕਿ ਕੋਈ ਪ੍ਰਸ਼ਾਸਨਨ ਤੌਰ ਤੇ ਸਾਢੇ ਬੰਦਿਆਂ ਤੇ ਐਫ ਆਈ ਆਰਾਂ ਦਰਜ ਹੋ ਜਾਣ ਅਸੀਂ ਉਹਨੂੰ ਬੜਾ ਮਤਲਬ ਉਸ ਤਰ੍ਹਾਂ ਲੋਕਤੰਤਰ ਦੇਸ਼ਾ ਔਰ ਹਰੇਕ ਬੰਦੇ ਨੂੰ ਹੱਕ ਹੈ ਕਿ ਆਪਦੀ ਗੱਲ ਹੈ ਜਿਹੜੀ ਉਹ ਰੱਖਣ ਦਾ ਹੱਕ ਰੱਖਦਾ ਹੈ ਤੇ ਅਸੀਂ ਇਸੇ ਤੱਕ ਹੀ ਆਪਦੀ ਗੱਲ ਹੈ ਜਿਹੜੀ ਆ ਮੀਡੀਆ ਦੇ ਅੱਗੇ ਰੱਖਣ ਆਏ ਆ ਔਰ ਕਾਨੂੰਨ ਦੇ ਮੁਤਾਬਕ ਅਸੀਂ ਕੰਮ ਕਰਵਾਉਣਾ ਚਾਹੁੰਦੇ ਆ ਕੋ ਲੋਕਾਂ ਦੀ ਨੁਮਾਇੰਦੇ ਬਣ ਕੇ ਸਰਕਾਰ ਦੇ ਤੁਣਕੇ ਆਏ ਹੋਏ ਆ ਅਸੀਂ ਉਹਨਾਂ ਨੂੰ ਜਦੋਂ ਨਹੀਂ ਸੁਣਦਾ ਇਸ ਕਰਕੇ ਸਾਨੂੰ ਮੀਡੀਆ ਦਾ ਸਹਾਰਾ ਲੈ ਕੇ ਆਪਦੀ ਆਵਾਜ਼ ਹੈ ਜਿਹੜੀ ਉਹਨਾਂ ਤੱਕ ਪਹੁੰਚਾਉਣ ਵਾਸਤੇ ਆਏ ਆ ਸੁਣਨਾ ਨਾ ਸੁਣਾ ਉਹਨਾਂ ਦੀ ਮਰਜ਼ੀ ਹੈ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਗਾਂ ਦੇਖਿਆ ਜਾਊਗਾ ਕਿ ਕਿਸ ਤੱਕ ਇਨਸਾਫ਼ ਮੰਗਿਆ ਜਾਊ ਫੌਜੀ ਸਾਹਿਬ ਨੂੰ ਧਿਆਨ ਦਿਵਾ ਲਿਆ ਗੌਣ ਇੱਥੇ ਤੁਹਾਡੇ ਵਿੱਚ ਹੀ ਬੈਠੇ ਆ ਮਗਰ ਮਿਲਦੇ ਆ ਤੁਹਾਨੂੰ ਆਏ ਹੋਏ ਆ ਬਹੁਤ ਪੀੜਤਾ ਹੈ ਬਹੁਤ ਦੁਖੀ ਆ ਬੰਦਾ ਇੱਕ ਦਿਖਾਤੀ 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 ਦਿਖਾ ਦਿਨੇ ਆ ਲਓ ਜੀ ਇਹ ਰਾਤਰੀ ਦੀ ਫੋਟੋ ਲਓ ਇਹ ਤੇ ਇਹਨਾਂ ਦੀ ਇੱਕ ਫੋਟੋ ਨੇ ਜੋ ਸੀਐਮ ਸਾਹਿਬ ਦੇ ਬੜੇ ਨੇੜੇ ਹੈ ਇੱਕ ਜਣਾ ਬ੍ਰੀਫ ਕਰ ਦੋ ਫੋਟੋ ਦੋ ਇੱਕ ਬੈਠੀ ਬੈਠੀ ਆਇਆ ਕਰ ਲਓ ਇਹ ਸੀਗਾ ਜੀ ਇਹਦੇ ਨੰਬਰ ਉੱਤੇ ਹਾਂਜੀ ਇਹ ਵੀ ਉਹੀ ਨਹੀਂ ਦੋਣੀ ਤੁਹਾਡੇ ਧਿਆਨ ਚ ਕਦੇ ਨਹੀਂ ਇਹ ਸਿੱਖਿਆ ਮੰਤਰੀ ਸੀਗੇ ਉਹਨਾਂ ਦੀ ਹੈ ਜੀ ਇਹ ਹੈਗੇ ਜੀ 25 5 2022 ਦੀ ਇਲੈਕਸ਼ਨ ਤੋਂ ਪਹਿਲਾਂ ਦੀ ਹੋਵੇ ਨਹੀਂ 25 5 2022 ਦੀ ਵੀਡੀਓ ਹੈ ਜੀ ਮੇਰੇ ਕੋਲ ਇਹਨਾਂ ਦੀ ਮੰਤਰੀ ਬਣ ਤੋਂ ਬਾਅਦ ਤੁਹਾਨੂੰ ਵੀਡੀਓ ਦੇ ਦਿੰਨੇ ਆ ਜੀ ਸਿੱਖਿਆ ਮੰਤਰੀ ਹੈ ਇਹ ਇਹ ਹੈ ਜੀ ਮੇਨ ਤੇ ਇਹ ਜਿਹੜੀ ਅੱਜ ਕੱਲ ਇਹ ਦੋਨੋਂ ਬੰਦੇ ਜਿਹੜੇ ਪੀਓਵੀ ਨੇ ਇਹ ਤਕਰੀਬਨ ਮੈਕਾਗਨਾ ਲॉज ਹੋ ਚੁੱਕੇ ਆ ਜੀ ਹੁਣ ਪਾਰਟੀ ਵਿੱਚ ਆ ਕੇ ਆਏ ਨੇ ਤੇ ਇੱਕ ਸੈਂਟਰ ਦੇ ਜਿਹੜੇ ਮੰਤਰੀ ਸਾਹਿਬ ਨੇ ਆ ਬੰਦਾ ਕਿਹਨਾਂ ਦਾ ਅਰੈਸਟ ਹੋਇਆ ਜੀ ਜਿਹੜਾ ਰੋਪੜ ਜੇਲ੍ਹ ਦੇ ਵਿੱਚ ਆ ਉਹਨਾਂ ਦਾ ਕਰਿੰਦਾ ਆ ਬੰਦਾ ਇਹ ਮਹਾਲੀ ਦੇ ਵਿੱਚ ਕੰਮ ਕਰ ਰਿਹਾ ਸੀਗਾ ਜੀ ਆ ਬਹੁਤ ਮੋਟਸਾ ਲਈ ਇਹਨਾਂ ਦਾ ਇੱਕ ਖੜਾ ਜੀ ਇਹਨਾਂ ਦੇ ਜਿਹੜਾ ਰੈਂਟ ਤੇ ਲਿਆ ਸੀ ਕੁਆਟਰ ਉਹ ਬੰਦ ਕਰਕੇ ਭਜਿਵੇਂ ਨੇ ਇਹ ਇੱਕ ਆ ਲੈਡੀਆਂ ਹੈਗੀ ਆ ਜੀ ਜਿਹੜੀ ਜਿਆਦਾ ਇਹਨਾਂ ਦਾ ਕਾਉਂਸਲਿੰਗ ਕਰ ਰਹੀ ਸੀ ਰਿਤਿਕਾ ਇਹਦਾ ਅਸਲ ਨੌਂ ਰੇਹਾ ਨਿਹਾ ਜੀ ਰਿਤਿਕਾ ਚੰਡੀਗੜ੍ਹ ਤੋਂ ਬਹਿਣ ਰਿਤਿਕਾ ਇਹਦਾ ਅਸਲ ਨੌਂ ਨਿਹਾ ਜੀ ਅ ਰਿਤਿਕਾ ਦੱਸਿਆ ਰਿਤਿਕਾ ਦੱਸਿਆ ਹੋਇਆ ਸੀ ਫੇਕ ਨੌਂ ਜੀ ਸਾਰੀ ਐਕਸ ਮਾਸਟਰਮਾਈਂਡ ਤਾਂ ਕਹੀ ਹੈ ਜੀ ਮਗਰ ਮਾਸਟਰਮਾਈਂਡ ਵੀ ਹੈ ਔਰ ਇਹ ਸਿਰਫ ਇੱਕਦ ਕਰੰਦੇ ਗਿਣੇ ਜਾ ਸਕਦੇ ਆ ਕਹੇ ਸੱਚ ਪੂਰੇ ਮਾਰਕ ਨਹੀਂ ਹੈ ਜੀ ਹੁਣ ਦੱਸਾ ਥੋੜੀ ਜੀ ਨਹੀਂ ਸੋਮ ਪ੍ਰਕਾਸ਼ਾ ਜੀ ਤੁਹਾਡੇ ਕੋਲ ਹਾਂ ਹੀ ਹਾਂ ਹੀ ਹਾਂ ਇਹ ਕੇਂਦਰ ਦਾ ਮੰਤਰੀ ਜਿਹੜਾ ਫਗਵਾੜੇ ਹਿਆਰਪੁਰ ਡਿਸਟ੍ਰਿਕਟ ਤੋਂ ਐਮਪੀ ਆ ਸ਼ੋਮ ਸ਼ੋਮ ਪ੍ਰਕਾਸ਼ੀ ਸ਼ੋਮ ਪ੍ਰਕਾਸ਼ੀ ਮੀਡੀਆ ਪੀ ਦਾ ਮਿਨਿਸਟਰ ਹੈ ਸੈਂਟਰ ਦਾ ਉਹ ਵੀ ਸਨਮਾਨਿਤ ਹੈ